ਪੰਜਾਬ ਵਿੱਚ ਜਿੱਥੇ ਨਸ਼ੇ ਆਪਣਾ ਪੈਰ ਪਸਾਰ ਰਹੇ ਨੇ, ਉੱਥੇ ਪੰਜਾਬ ਪੁਲਿਸ ਵੀ ਨਸ਼ਾ ਤਸਕਰਾਂ ਤੇ ਸਖਤ ਹੁੰਦੀ ਦਿਖਾਈ ਦੇ ਰਹੀ ਹੈ। ਪੰਜ ਸੌ ਗ੍ਰਾਮ ਹੈਰੋਇਨ ਦੇ ਨਾਲ ਤਿੰਨ ਆਰੋਪੀ ਪੁਲਿਸ ਨੇ ਕਾਬੂ ਕੀਤੇ ਨੇ ਤੇ ਪੁਲਿਸ ਇਹਨਾਂ ਤੋਂ ਰਿਮਾਂਡ ਦੌਰਾਨ ਕਈ ਅਹਿਮ ਖੁਲਾਸੇ ਹੋਣ ਦੀ ਗੱਲ ਕਹਿ ਰਹੀ ਹੈ। ਇਸ ਸੰਬੰਧੀ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੁਖਬਰ ਨੇ ਗੁਪਤ ਸੂਚਨਾ ਦਿੱਤੀ ਸੀ ਕਿ ਕੁਝ ਆਰੋਪੀ ਨਸ਼ਾ ਲੈ ਕੇ ਫਰਾਰ ਹੋ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਕਾਰਵਾਈ ਕਰਦੇ ਹੋਏ ਇਹਨਾਂ ਤਿੰਨ ਆਰੋਪੀਆਂ ਨੂੰ ਹੈਰੋਇਨ ਦੇ ਨਾਲ ਕਾਬੂ ਕੀਤਾ ਹੈ।
ਅ, ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਅ, ਅ, ਕਾਰਵਾਈ ਕਰਦੇ ਹੋਏ ਅ, ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਪੰਜ ਕਿਲੋਗ੍ਰਾਮ ਪੰਜ ਸੌ ਗ੍ਰਾਮ ਹੈਰੋਇਨ ਅ, ਬਰਾਮਦ ਕੀਤੀ ਜਾ ਚੁੱਕੀ ਹੈ। ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਹੈ ਤਾਂ ਉਹ ਅ, ਰਾਜਾ ਸਾਂਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਅ, ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ। ਇਹ ਅ, ਲਗਭਗ ਛੇ ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ, ਅ, ਇਹ ਟੋਟਲ ਕਨਸਾਈਨਮੈਂਟ ਸੀ, ਜਿਹਦੇ ਵਿੱਚੋਂ ਕਿ ਪੰਜ ਕਿਲੋ ਪੰਜ ਸੌ ਗ੍ਰਾਮ ਹਜੇ ਹੁਣ ਤੱਕ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਔਰ ਸਾਨੂੰ ਉਮੀਦ ਹੈ ਵੀ ਆਪਾਂ ਜਲਦੀ ਹੀ ਜਿਹੜਾ ਇੱਕ ਅਕਿਊਜ਼ਡ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ, ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਅ, ਜੋ ਵੀ ਕਨਸਾਈਨਮੈਂਟ ਆਈ, ਉਹ ਵੀ ਰਿਕਵਰ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜੇ ਫੜੇ ਗਏ ਆ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕੀ ਆ? ਕਿੱਥੋਂ ਦੇ ਰਹਿਣ ਵਾਲੇ ਸੀ?
ਅ, ਜਿਹੜੇ ਫੜੇ ਗਏ ਹਨ, ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਅ, ਦੇ ਰਹਿਣ ਵਾ ਰਹਿਣ ਵਾਲਾ ਹੈ, ਜਿਹਦੇ ਉੱਪਰ ਪੁਰਾਣੇ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ। ਇਸ ਤੋਂ ਇਲਾਵਾ ਜਿਹੜਾ ਨਹੀਂ ਅਰੈਸਟ ਹੋਇਆ ਹਜੇ ਤੱਕ, ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਅ, ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਇਹਨਾਂ ਨੇ ਹੈਰੋਇਨ ਜੀ?
ਅ, ਇਹ ਆਪਾਂ ਫਾਰਵਰਡ ਲਿੰਕੇਜਸ ਜਿਹੜੀਆਂ ਹੈਗੀਆਂ, ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡੀ next focus forward linkage, backward linkage ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ, ਉਹਨਾਂ ਵੱਲ ਰਹੇਗੀ। ਇਹਨਾਂ ਦਾ ਅ, ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰਾਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਅ, ਮ- ਇਸ ਅ, ਅ, ਆਪਣੇ ਇਹ ਇਹ- ਇਹ- ਇਹ ਜਿਹੜੀ ਇਲ ਗੋਟਨ ਵੈਲਥ ਹੈਗੀ ਹੈ, ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹਾਂ।
ਸਰ, ਗੱਡੀ ਕਿਹਦੀ ਸੀ ਜਿਹੜੀ ਹੁਣ
ਇਹ ਹਜੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ।
ਇਹਨਾਂ ਦੇ ਆਪਸ ਵਿੱਚ ਲਿੰਕ ਕਿਸ ਤਰ੍ਹਾਂ ਜੁੜੇ ਜੀ?
ਇਹ ਆਪਸ ਦੇ ਵਿੱਚ ਪੁਰਾਣਾ ਜਾਣਦੇ ਹਨ। ਇਹਨਾਂ ਵਿੱਚੋਂ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਉਹ ਤੇ ਜਿਹੜਾ ਦੂ- ਜਿਹੜਾ ਬੰਦਾ ਇੱਕ ਹਜੇ ਅਰੈਸਟ ਨਹੀਂ ਹੋਇਆ ਹੈਗਾ, ਇਹਨਾਂ ਦੋਨੋਂ ਆਪਸ ਨੂੰ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਇਹ ਕੇਸਿਸ ਵਿੱਚ ਅੰਦਰ ਰਹਿ ਚੁੱਕਾ ਹੈ, ਇਸ ਕਰਕੇ
ਕਿੰਗ ਪਿਨ ਕਿਹੜਾ ਜੀ ਬੰਦਾ, ਸੰਦੀਪ?
ਅ, ਇਹ- ਇਹਦੇ ਵਿੱਚ ਕਿੰਗ ਪਿਨ ਤਾਂ ਸਾਰੇ ਹੀ ਹੈਗੇ ਨੇ ਇਹਦੇ ਵਿੱਚ, ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ। ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ।
ਸੰਦੀਪ ਜੇਲ੍ਹ ਚੋਂ ਬਾਹਰ ਆਇਆ ਜੀ?
ਨਹੀਂ, ਇਹ ਜ- ਅ, ਇਹ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਸੀ।
ਦੂਜਾ ਬੰਦਾ ਕੌਣ ਹੈ ਜੀ, ਜਿਹਦੇ ਇਹਦੇ ਲਿੰਕ ਸੀ?
ਕਾਲਸ ਕਿਤੇ ਹੋਈ ਹੋਣ ਜਾਂ ਕੋਈ ਕਨਸਾਈਨਮੈਂਟ ਕਿੱਥੋਂ ਆਈ ਕੁਝ?
ਸਾਡੇ ਵੱਲੋਂ ਇਹੀ ਬੈਕਵਰਡ ਲਿੰਕੇਜਸ ਅਸੀਂ ਵਰਕਆਊਟ ਹਜੇ ਆਪਾਂ ਕਰ ਰਹੇ ਹੈਗੇ। ਇੱਕ ਵਾਰੀ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ ਸਾਰੀ ਵਰਕਆਊਟ ਹੁੰਦੀ ਹੈ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲਸ ਇਹਦੇ ਵਿੱਚ ਮਿਲਣਗੀਆਂ।
ਸਰ, ਦੂਜਾ ਕਿਹੜਾ ਆਰੋਪੀ ਹੈ? ਇੱਕ ਤਾਂ ਸੰਦੀਪ ਹੈ, ਜੇਲ੍ਹ ਚੋਂ ਬਾਹਰ ਆਇਆ, ਦੂਜੇ ਕਿਹਦੇ ਨਾਲ ਇਹਦੇ ਲਿੰਕ ਸੀਗੇ?
ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ।
ਜੱਸਾ।
ਜੀ।
ਸਰ, ਅਦਾਲਤ ਪੇਸ਼ ਕਰਤਾ ਜੀ, ਕਰਨਾ ਸਰ?
ਹਜੇ ਕਰਨਾ ਹੈ, ਅੱਜ ਪੇਸ਼ ਕੀਤਾ ਜਾਏਗਾ।
ਤੁਸੀਂ ਕਰਨੀ।
ਅ, ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਅ, ਕਾਰਵਾਈ ਕਰਦੇ ਹੋਏ ਅ, ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਪੰਜ ਕਿਲੋਗ੍ਰਾਮ ਪੰਜ ਸੌ ਗ੍ਰਾਮ ਹੈਰੋਇਨ ਅ, ਬਰਾਮਦ ਕੀਤੀ ਜਾ ਚੁੱਕੀ ਹੈ। ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਹੈ ਤਾਂ ਉਹ, ਅ, ਰਾਜਾ ਸਾਂਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਅ, ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ। ਇਹ ਅ, ਲਗਭਗ ਛੇ ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ, ਅ, ਇਹ ਟੋਟਲ ਕਨਸਾਈਨਮੈਂਟ ਸੀ, ਜਿਹਦੇ ਵਿੱਚੋਂ ਕਿ ਪੰਜ ਕਿਲੋ ਪੰਜ ਸੌ ਗ੍ਰਾਮ ਹਜੇ ਹੁਣ ਤੱਕ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਔਰ ਸਾਨੂੰ ਉਮੀਦ ਹੈ ਵੀ ਆਪਾਂ ਜਲਦੀ ਹੀ ਜਿਹੜਾ ਇੱਕ ਅਕਿਊਜ਼ਡ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ, ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਅ, ਜੋ ਵੀ ਕਨਸਾਈਨਮੈਂਟ ਆਈ, ਉਹ ਵੀ ਰਿਕਵਰ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜੇ ਫੜੇ ਗਏ ਆ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕੀ ਆ? ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਅ, ਜਿਹੜੇ ਫੜੇ ਗਏ ਹਨ, ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਅ, ਦੇ ਰਹਿਣ ਵਾ ਰਹਿਣ ਵਾਲਾ ਹੈ, ਜਿਹਦੇ ਉੱਪਰ ਪੁਰਾਣੀ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ। ਇਸ ਤੋਂ ਇਲਾਵਾ ਜਿਹੜਾ ਨਹੀਂ ਅਰੈਸਟ ਹੋਇਆ ਹਜੇ ਤੱਕ, ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਅ, ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਇਹਨਾਂ ਨੇ ਹੈਰੋਇਨ ਜੀ?
ਅ, ਇਹ ਆਪਾਂ ਫਾਰਵਰਡ ਲਿੰਕੇਜਸ ਜਿਹੜੀਆਂ ਹੈਗੀਆਂ, ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡੀ next focus forward linkage, backward linkage ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ, ਉਹਨਾਂ ਵੱਲ ਰਹੇਗੀ। ਇਹਨਾਂ ਦਾ ਅ, ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰਾਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਅ, ਮ- ਇਸ ਅ, ਅ, ਆਪਣੇ ਇਹ ਇਹ- ਇਹ- ਇਹ ਜਿਹੜੀ ਇਲ ਗੋਟਨ ਵੈਲਥ ਹੈਗੀ ਹੈ, ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹੈਗੇ।
ਸਰ, ਗੱਡੀ ਕਿਹਦੀ ਸੀ ਜਿਹੜੀ ਹੁਣ ਬੰਦ ਹੋਈ?
ਇਹ ਹਜੇ ਤਫਤੀਸ਼ ਦੇ ਵਿੱਚ ਸਾਹਮਣੇ ਆ ਰਿਹਾ।
ਇਹਨਾਂ ਦੇ ਆਪਸ ਵਿੱਚ ਲਿੰਕ ਕਿਸ ਤਰ੍ਹਾਂ ਜੁੜੇ ਜੀ ਇਹਨਾਂ ਦੇ?
ਇਹ ਆਪਸ ਦੇ ਵਿੱਚ ਪੁਰਾਣਾ ਜਾਣਦੇ ਹਨ। ਇਹਨਾਂ ਵਿੱਚ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਉਹ ਤੇ ਜਿਹੜਾ ਦੂ- ਜਿਹੜਾ ਬੰਦਾ ਇੱਕ ਹਜੇ ਅਰੈਸਟ ਨਹੀਂ ਹੋਇਆ ਹੈਗਾ, ਇਹਨਾਂ ਦੋਨੋਂ ਆਪਸ ਨੂੰ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਇਹ ਕੇਸਿਸ ਦੇ ਵਿੱਚ ਅੰਦਰ ਰਹਿ ਚੁੱਕਾ ਹੈ, ਇਸ ਕਰਕੇ ਆਪਾਂ ਜਾਣਦੇ।
ਇਹਦੇ ਚ ਕਿੰਗ ਪਿਨ ਕਿਹੜਾ ਜੀ ਬੰਦਾ, ਸੰਦੀਪ?
ਅ, ਇਹ- ਇਹਦੇ ਵਿੱਚ ਕਿੰਗ ਪਿੰਨ ਤਾਂ ਸਾਰੇ ਹੀ ਹੈਗੇ ਨੇ ਇਹਦੇ ਵਿੱਚ, ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ।
ਸਾਹਮਣੇ ਜੀ।
ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਹੈ।
ਸੰਦੀਪ ਜੇਲ੍ਹ ਚੋਂ ਬਾਹਰ ਆਇਆ ਜੀ?
ਨਹੀਂ, ਇਹ ਜ- ਅ, ਇਹ ਸੰਦੀਪ ਜੇਲ੍ਹ ਤੋਂ ਬਾਹਰ ਆਇਆ ਸੀ।
ਤੇ ਦੂਜਾ ਬੰਦਾ ਕੌਣ ਹੈ ਜੀ ਜਿ- ਜਿਹਦੇ ਇਹਦੇ ਲਿੰਕ ਸੀ?
ਸਰ, ਕੋਈ ਬਾਰਡਰ ਤੋਂ ਪਾਰ ਕੋਈ ਇਹਨਾਂ ਦਾ ਕੋਈ ਲਿੰਕ, ਕੋਈ ਫੋਨ ਕਾਲਸ ਵਗੈਰਾ ਹੋਈਆਂ ਹੋਣ ਜਾਂ ਕੋਈ ਕੰਸਾਈਨਮੈਂਟ ਕਿੱਥੋਂ ਆਈ, ਕੁਛ ਕੋਈ?
ਸਾਡੇ ਵੱਲੋਂ ਇਹੀ ਬੈਕਵਰਡ ਲਿੰਕੇਜਸ ਅਸੀਂ ਵਰਕਆਊਟ ਹਜੇ ਆਪਾਂ ਕਰ ਰਹੇ ਹੈਗੇ ਹਾਂ। ਇੱਕ ਵਾਰੀ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ ਸਾਰੀ ਵਰਕਆਊਟ ਹੁੰਦੀ ਹੈ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲਸ ਇਹਦੇ ਵਿੱਚ ਮਿਲਣਗੀਆਂ।
ਸਰ, ਦੂਜਾ ਕਿਹੜਾ ਆਰੋਪੀ ਹੈ? ਇੱਕ ਤਾਂ ਸੰਦੀਪ ਹੈ, ਜੇਲ੍ਹ ਚੋਂ ਬਾਹਰ ਆਇਆ, ਦੂਜੇ ਕਿਹਦੇ ਨਾਲ ਇਹਦੇ ਲਿੰਕ ਸੀਗੇ?
ਇਹ ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ।
ਜੱਸਾ।
ਜੀ।
ਸਰ, ਅਦਾਲਤ ਪੇਸ਼ ਕਰਤਾ ਜੀ ਕਰਨਾ ਸਰ?
ਹਜੇ ਕਰਨਾ, ਅੱਜ ਪੇਸ਼ ਕੀਤਾ ਜਾਏਗਾ।
ਤੁਸੀਂ ਕਰ ਲਈ।